ਭਰਾਵੋ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ, ਹੁਣ ਕੱਪੜੇ ਧੋ ਰਹੇ ਆ।
ਕਾਂਗਰਸੀ ਆਗੂ ਗੁਰਸਿਮਰਨ ਮੰਡ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇਸ ਵਾਰ ਉਹ ਕੱਪੜੇ ਧੋਂਦੇ ਨਜ਼ਰ ਆਏ ਨੇ। ਜੀ ਹਾਂ, ਬੀਤੇ ਦਿਨੀ ਕੀਤੇ ਹਾਈ ਵੋਲਟੇਜ ਡਰਾਮੇ ਤੋਂ ਬਾਅਦ ਹੁਣ ਗੁਰਸਿਮਰਨ ਸਿੰਘ ਮੰਡ ਨੇ ਇੱਕ ਹੋਰ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਕਰੀਬ ਪੰਜ ਛੇ ਦਿਨ ਤੋਂ ਘਰ ਦੇ ਅੰਦਰ ਹੀ ਕੈਦ ਕਰਕੇ ਰੱਖਿਆ ਗਿਆ ਹੈ ਅਤੇ ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ, ਜਿਸ ਕਾਰਨ ਹੁਣ ਉਹ ਘਰ 'ਚ ਕੱਪੜੇ ਧੋਣ ਨੂੰ ਮਜਬੂਰ ਹੋ ਗਏ ਨੇ।
ਭਰਾਵੋ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ, ਹੁਣ ਕੱਪੜੇ ਧੋ ਰਹੇ ਆ। ਸਵੇਰੇ ਸਵੇਰੇ ਮੌਸਮ ਆ, ਅੱਜ ਹੈਗੀ ਆ ਉੱਨੀ ਤਰੀਕ ਮੇਰੇ ਖਿਆਲ, ਤੇ ਕੱਪੜੇ ਧੋ ਰਹੇ ਆ। ਮਸ਼ੀਨ 'ਚ ਪਾਏ ਸੀਗੇ, ਹੁਣ ਮਸ਼ੀਨ 'ਚੋਂ ਕੱਢੇ ਆ ਤੇ ਆਹ ਸਾਫ਼ ਕਰ ਲਏ ਆ, ਆਹ ਧੋ ਰਹੇ ਆ ਹੁਣ। ਤੇ ਆਹ ਆਹ ਹੁਣ ਇਸ ਬਾਅਦ ਫੇਰ ਸਾਫ਼ ਪਾਣੀ ਧੋਵਾਂਗੇ। ਤੇ ਆਹ ਸਾਡਾ ਸਵੈਟਰ ਆ ਭਾਈ, ਤੇ ਕੱਪੜੇ ਧੋ ਰਹੇ ਆ ਭਾਈ। ਆਹ ਆਹ ਸਾਡੇ ਕੁੜਤਾ ਵਾ ਭਾਈ, ਧੋ ਰਹੇ ਆ ਹੁਣ ਕੱਪੜੇ ਭਾਈ। ਕੀ ਕਰੀਏ, ਮਜਬੂਰੀ ਆ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ। ਚਲੋ ਕੋਈ ਗੱਲ ਨਹੀਂ ਭਰਾਵੋ, ਭਗਵਾਨ ਕੋਈ ਗੱਲ ਨਹੀਂ ਭਰਾਵੋ, ਭਗਵਾਨ ਦੀ ਮਰਜ਼ੀ ਆ ਇਹ, ਭੋਲੇਨਾਥ ਜੀ ਦੀ ਮਰਜ਼ੀ ਆ ਇਹ, ਜਿੱਥੇ ਰੱਖੇ ਰਹਿਣਾ ਪਊਗਾ। ਪ੍ਰਮਾਤਮਾ ਤੇਰੀ ਰਜ਼ਾ ਵਿੱਚ ਰਹਿ ਰਜ਼ਾ ਚ ਰਹਿਣਾ ਪਊਗਾ। ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਭ ਰੁੱਸ ਜਾਏ। ਕਿਉਂਕਿ ਗੱਲ ਇਹ ਆ, ਅਸੀਂ ਹੈਗੇ ਨਿਮਰਤਾ ਦੇ ਵਿੱਚ ਰਹਿਣ ਵਾਲੇ, ਮਨ ਨੀਵਾਂ ਮੱਤ ਉੱਚੀ ਵਿੱਚ। ਉਹ ਚਾਹੇ ਆਪਾਂ ਘਰ ਦੇ ਕੱਪੜੇ ਧੋਈਏ, ਚਾਹੇ ਆਪਾਂ ਘਰ ਦੇ ਧੋਈਏ ਭਾਂਡੇ, ਆਪਾਂ ਗੁਰੂ ਘਰ ਵੀ ਜਾ ਕੇ ਬਰਤਨ ਸਾਫ਼ ਕਰਦੇ ਹੀ ਆ ਨਾ। ਤੇ ਕਿਉਂਕਿ ਹੁਣ ਪੰਜਾਬ ਸਰਕਾਰ ਨੇ ਬੰਦ ਤਾਂ ਕਰੇ, ਤੇ ਹੁਣ ਕੀ ਕਰੀਏ? ਹੁਣ ਵਿਹਲੇ ਬੈਠੇ ਆ, ਹੁਣ ਇਹਦੇ ਬਾਅਦ ਨਹਾਵਾਂਗੇ, ਪ੍ਰਮਾਤਮਾ ਨਾਮ ਜਪਾਂਗੇ। ਹੁਣ ਪੰਜਾਬ ਸਰਕਾਰ ਨੇ ਬਿਲਕੁਲ ਹੀ ਸਾਨੂੰ ਸੱਤ ਮਹੀਨੇ ਪਹਿਲਾਂ ਬੰਦ ਕਰਤਾ ਸੀ ਘਰੇ, ਤੇ ਅੱਜ ਫੇਰ ਕਰੀਬ ਚਾਰ ਪੰਜ ਦਿਨ ਹੋ ਗਏ, ਛੇ ਦਿਨ ਹੋਣ ਵਾਲੇ ਆ ਬੰਦ ਕੀਤਾ ਹੋਇਆ। ਕੀ ਕਰੀਏ ਦੱਸੋ ਭਾਜੀ, ਹੁਣ ਕੀ ਕਰੀਏ, ਲੜੀਏ ਹੁਣ ਆਪਾਂ? ਆਪਾਂ ਲੜਨ ਜੋਗੇ ਤਾਂ ਹੈ ਨਹੀਂ ਗੇ, ਕਿਉਂਕਿ ਪੰਜਾਬ ਸਰਕਾਰ ਵੱਡੀ ਆ ਭਾਈ, ਮੁੱਖ ਮੰਤਰੀ ਸਾਹਿਬ ਨੇ, ਆਪਾਂ ਮੁਕਾਬਲਾ ਨਹੀਂ ਕਰ ਸਕਦੇ, ਇੱਕ ਛੋਟੇ ਜਿਹੇ ਬੰਦੇ ਆ। ਚਲੋ ਵਾਹਿਗੁਰੂ ਦਾ ਭਾਣਾ ਮੰਨ ਰਹੇ ਆ, ਉਹਦੀ ਰਜ਼ਾ 'ਚ ਰਹਿ ਰਹੇ ਆ। ਕੋਈ ਗੱਲ ਨਹੀਂ, ਜੋ ਰੱਬ ਕਰਾਊਗਾ ਉਹਦੀ ਮੌਜ ਆ, ਰੱਬ ਦੀ ਰੰਗਾਂ 'ਚ ਰਹਿਣਾ ਅਸੀਂ। ਦੇਖੋ ਰੰਗ ਕਰਤਾਰ ਦੇ। ਕੱਪੜੇ ਧੋ ਰਹੇ ਆ ਭਰਾਵੋ, ਆਹ ਸਾਡੇ ਦੂਜੇ ਕੱਪੜੇ ਸੁੱਕ ਗਏ ਨੇ, ਉਹ ਹੁਣ ਕੱਢੂੰਗਾ ਮੈਂ।
ਚਲੋ ਭਰਾਵੋ, ਤੁਸੀਂ ਵੀ ਆਰਾਮ ਕਰੋ, ਤੁਸੀਂ ਹੁਣ ਘਰੇ ਬਹਿ ਕੇ ਕੱਪੜੇ ਧੋਇਆ ਕਰੋ ਭਰਾਵੋ। ਭਰਾਵੋ, ਮੈਂ ਤੁਹਾਨੂੰ ਅਪੀਲ ਕਰੂੰਗਾ, ਤੁਸੀਂ ਵੀ ਧੋ ਹਾਂ ਧੋ ਲਿਆ ਕਰੋ ਭਰਾਵੋ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਵਾਹਿਗੁਰੂ ਰਹਿੰਦੇ ਰਹੋ, ਮਨ ਮੋ ਮਨ ਮੌਜੀ ਆਪਣਾ ਭਰਾਵੋ। ਆਹ ਮਸ਼ੀਨ ਭਰਾਵੋ।
ਦੱਸ ਦਈਏ ਕਿ ਬੀਤੇ ਦਿਨੀ ਲੁਧਿਆਣਾ ਤੋਂ ਕਾਂਗਰਸੀ ਆਗੂ ਗੁਰਸਿਮਰਨ ਸਿੰਘ ਮੰਡ ਨੇ ਸੜਕ ਤੇ ਜੰਮ ਕੇ ਹੰਗਾਮਾ ਕੀਤਾ ਸੀ। ਗੁਰਸਿਮਰਨ ਸਿੰਘ ਮੰਡ ਦਾ ਇਲਜ਼ਾਮ ਸੀ ਕਿ ਉਹ ਸਵੇਰੇ ਗੁਰਦੁਆਰਾ ਸਾਹਿਬ ਜਾਣ ਲਈ ਘਰੋਂ ਨਿਕਲੇ ਸੀ, ਪਰ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਰੋਕ ਦਿੱਤਾ, ਜਿਸ ਤੋਂ ਬਾਅਦ ਗੁਰਸਿਮਰਨ ਮੰਡ ਨੇ ਸੜਕ ਵਿਚਾਲੇ ਬੈਠ ਕੇ ਖੂਬ ਹੰਗਾਮਾ ਕੀਤਾ ਸੀ। ਮੰਡ ਦਾ ਇਲਜ਼ਾਮ ਸੀ ਕਿ ਉਹਨਾਂ ਨੂੰ ਸੈਂਟਰ ਵੱਲੋਂ ਵਾਈ ਪਲੱਸ ਸੁਰੱਖਿਆ ਦਿੱਤੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਪੰਜਾਬ ਪੁਲਿਸ ਉਹਨਾਂ ਨੂੰ ਕਿਧਰੇ ਵੀ ਨਹੀਂ ਜਾਣ ਦੇ ਰਹੀ, ਜਿਸ ਤੋਂ ਬਾਅਦ ਮੰਡ ਨੇ ਹੁਣ ਕੱਪੜੇ ਧੋਂਦੇ ਦੀ ਵੀਡੀਓ ਸ਼ੇਅਰ ਕੀਤੀ ਹੈ ਅਤੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਦੀ ਮਦਦ ਨਾਲ ਘਰ 'ਚ ਕੈਦ ਕਰਕੇ ਰੱਖਿਆ ਗਿਆ ਹੈ।
ਉਹ ਭਰਾਵੋ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ, ਹੁਣ ਕੱਪੜੇ ਧੋ ਰਹੇ ਆ। ਸਵੇਰੇ ਸਵੇਰੇ ਮੌਸਮ ਆ, ਅੱਜ ਹੈਗੀ ਆ ਉੱਨੀ ਤਰੀਕ ਮੇਰੇ ਖਿਆਲ, ਤੇ ਕੱਪੜੇ ਧੋ ਰਹੇ ਆ। ਮਸ਼ੀਨ 'ਚ ਪਾਏ ਸੀਗੇ, ਹੁਣ ਮਸ਼ੀਨ 'ਚੋਂ ਕੱਢੇ ਆ ਤੇ ਆਹ ਸਾਫ਼ ਕਰ ਲਏ ਆ, ਆਹ ਧੋ ਰਹੇ ਆ ਹੁਣ। ਤੇ ਆਹ ਆਹ ਹੁਣ ਇਸ ਬਾਅਦ ਫੇਰ ਸਾਫ਼ ਪਾਣੀ ਧੋਵਾਂਗੇ। ਤੇ ਆਹ ਸਾਡਾ ਸਵੈਟਰ ਆ ਭਾਈ, ਤੇ ਕੱਪੜੇ ਧੋ ਰਹੇ ਆ ਭਾਈ। ਆਹ ਆਹ ਸਾਡੇ ਕੁੜਤਾ ਵਾ ਭਾਈ, ਧੋ ਰਹੇ ਹੁਣ ਕੱਪੜੇ ਭਾਈ। ਕੀ ਕਰੀਏ, ਮਜਬੂਰੀ ਆ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ। ਚਲੋ ਕੋਈ ਗੱਲ ਨਹੀਂ ਭਰਾਵੋ, ਭਗਵਾਨ ਕੋਈ ਗੱਲ ਨਹੀਂ ਭਰਾਵੋ, ਭਗਵਾਨ ਦੀ ਮਰਜ਼ੀ ਆ ਇਹ, ਭੋਲੇਨਾਥ ਜੀ ਦੀ ਮਰਜ਼ੀ ਆ ਇਹ, ਜਿੱਥੇ ਰੱਖੇ ਰਹਿਣਾ ਪਊਗਾ। ਪ੍ਰਮਾਤਮਾ ਤੇਰੀ ਰਜ਼ਾ ਦੇ ਵਿੱਚ ਰਹਿ ਰਜ਼ਾ ਚ ਰਹਿਣਾ ਪਊਗਾ। ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਭ ਰੁੱਸ ਜਾਏ। ਉਹ ਕਹੇ ਗੱਲ ਇਹ ਆ, ਅਸੀਂ ਹੈਗੇ ਨਿਮਰਤਾ ਦੇ ਵਿੱਚ ਰਹਿਣ ਵਾਲੇ, ਮਨ ਨੀਵਾਂ ਮੱਤ ਉੱਚੀ ਵਿੱਚ। ਉਹ ਚਾਹੇ ਆਪਾਂ ਘਰ ਦੇ ਕੱਪੜੇ ਧੋਈਏ, ਚਾਹੇ ਆਪਾਂ ਘਰ ਦੇ ਧੋਈਏ ਭਾਂਡੇ, ਆਪਾਂ ਗੁਰੂ ਘਰ ਵੀ ਜਾ ਕੇ ਬਰਤਨ ਸਾਫ਼ ਕਰਦੇ ਹੀ ਆ ਨਾ।
ਦੱਸ ਦਈਏ ਕਿ ਬੀਤੇ ਦਿਨੀ ਮੰਡ ਨੇ ਇਲਜ਼ਾਮ ਲਗਾਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਧਮਕੀ ਮਿਲੀ ਏ, ਤਾਂ ਫਿਰ ਉਹਨਾਂ ਨੂੰ ਘਰ 'ਚ ਕਿਉਂ ਬੰਦ ਨਹੀਂ ਕਰਕੇ ਰੱਖਿਆ ਜਾਂਦਾ, ਜਦਕਿ ਸਿਰਫ ਉਸ ਨੂੰ ਹੀ ਘਰ 'ਚ ਬੰਦ ਕਰਕੇ ਕਿਉਂ ਰੱਖਿਆ ਜਾ ਰਿਹਾ ਹੈ। ਫਿਲਹਾਲ ਗੁਰਸਿਮਰਨ ਮੰਡ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। Bureau report, Central Punjab T V.